ਅੱਜ ਸਵੇਰੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਅੰਮ੍ਰਿਤਸਰ ਰੋਡ ਨਜ਼ਦੀਕ ਐਚਡੀਐਫਸੀ ਬੈਂਕ ਵਿਸ਼ਕਰਮਾ ਫਰਨੀਚਰ ਹਾਊਸ ਵਿੱਚ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ 71 ਕੀਤੀ ਜਾਣਕਾਰੀ ਮੁਤਾਬਕ ਸਵੇਰੇ ਤਕਰੀਬਨ 10 ਵਜੇ ਸ਼ਾਰਟ ਸਰਕਟ ਹੋਣ ਨਾਲ ਵਿਸ਼ਕਰਮਾ ਫਰਨੀਚਰ ਹਾਊਸ ਵਿੱਚ ਤਿੰਨ ਮੰਜ਼ਿਲਾ ਇਮਾਰਤ ਨੂੰ ਭਿਆਨਕ ਅੱਗ ਲੱਗ ਗਈ ਐਸਐਚਓ ਮਨਤੇਜ ਸਿੰਘ ਵੱਲੋਂ ਮੌਕੇ ਤੇ ਪੁਲਿਸ ਪਾਰਟੀ ਨੂੰ ਭੇਜਿਆ ਗਿਆ ਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ ਇਸ ਅੱਗ ਵਿੱਚ ਫਰਨੀਚਰ ਹਾਊਸ ਦੇ ਮਾਲਕ ਹਰਦੀਪ ਸਿੰਘ ਅਤੇ ਮਾਤਾ ਮਨਜਿੰਦਰ ਕੌਰ ਅਗ ਦੀ ਲਪੇਟ ਵਿੱਚ ਆਉਣ ਕਾਰਨ ਜ਼ਖਮੀ ਵੀ ਹੋ ਗਏ ਜਿਨ੍ਹਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ ਅੱਗ ਲੱਗਣ ਦੀ ਸੂchnਾ ਮਿਲਦੇ 3 ਮਿੰਟ ਵਿੱਚ ਫਾਇਰ ਬ੍ਰਿਗੇਡ ਬਟਾਲਾ ਤੋਂ 2 ਗੱਡੀਆਂ ਪਹੁੰਚੀਆਂ ਪਰ ਉਸ ਤੋਂ ਪਹਿਲਾਂ ਲੋਕਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ ਇਹ ਅੱਗ ਦੀ ਕਾਲ ਆਈ ਸਾਨੂੰ 10:01 ਮਿੰਟ ਤੇ ਜੀ ਤੇ ਪੂਰੇ 10:30 ਵਜੇ ਅਸੀਂ 2 ਫਾਇਰ ਟੈਂਕਰ ਮੌਕੇ ਤੇ ਲੈ ਕੇ ਪਹੁੰਚ ਗਏ ਆ ਠੀਕ ਹੈ ਜੀ ਤੇ तकरीबन तकरीबन ਇਹ ਜਿਹੜੀ ਅੱਗ ਆ ਕੁਛ ਸਵਾ ਕ ਘੰਟਾ ਪਹਿਲਾਂ ਵੀ ਲੱਗੀ ਸੀ ਤੇ ਇਹ ਇਹ ਦੁਕਾਨਦਾਰਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ ਕਿਸੇ ਆਂਡ ਗਵਾਂਡ ਦੇ ਵਿੱਚੋਂ ਇੱਕ ਲੇਡੀਜ਼ ਦੀ ਕੋਲ ਆਈ ਸਾਨੂੰ ਠੀਕ ਹੈ ਜੀ ਉਹਨਾਂ ਨੇ ਸਾਨੂੰ ਇਹ ਅੱਗ ਬਾਰੇ ਸੂਚਨਾ ਦਿੱਤੀ ਹੈ ਕਿ ਇੱਥੇ ਫਰਨੀਚਰ ਦੀ ਦੁਕਾਨ ਆ ਤਿੰਨ ਮੰਜ਼ਲੀ ਉਹਨੂੰ ਅੱਗ ਲੱਗ ਗਈ ਹੈ ਤੇ ਅਸੀਂ ਉਸੇ ਲਈ ਇਮੀਡੀਏਟਲੀ 29 ਮਿੰਟਾਂ ਜਿੱਥੇ ਪਹੁੰਚ ਗਏ ਆ ਪਰ ਉਤੋਂ ਪਹਿਲਾਂ ਹੀ ਇੱਥੇ ਇੱਕ ਡਾਇਰੈਕਟਰ ਜਾ ਰਿਹਾ ਸੀ ਜਿਹੜਾ ਸਪਰੇਅ ਵਾਲਾ ਹੁੰਦਾ ਜੀ ਜੀ ਉਹਦੇ ਪਿੱਛੇ ਪਾਣੀ ਦੀ ਟੈਂਕੀ ਸੀ ਤੇ ਇਹਨਾਂ ਨੇ ਉਹ ਟੈਂਕੀ ਨਾਲੇ ਪਾਣੀ ਮਾਰ ਕੇ ਅੱਗ ਬੁਝਾ ਲਈ ਤੇ ਇਹ ਜਿਹੜਾ ਅੱਗ ਲੱਗੀ ਆ ਇਹਦੇ ਵਿੱਚ ਇਹਨਾਂ ਦੇ ਅੰਦਰ ਫੋਮ ਦੇ ਜਿਹੜੇ ਸਪੰਜ ਦੇ ਗੱਦੇ ਜਿਹੇ ਹੁੰਦੇ ਆ ਉਹੀ ਸੀ ਜ਼ਿਆਦਾਤਰ। ਹਾਂਜੀ। ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਦਾ ਅਜ ਤਾਂ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂ ਅੰਦਰ ਇਹ ਤਾਂ ਸਿਰਫ ਨਾ ਸਪੰਜ ਹੀ ਸੀ ਉਹ ਤਾਂ ਸੜ ਕੇ ਸੁਆਹ ਹੋ ਗਈ ਆ। ਉਹ ਸੁਆਹ ਤੋਂ ਹੁਣ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹਾਂਜੀ। ਇਹ ਪੱਤੀਏ ਸਰਕਟ ਸਾਟ ਹੋਣ ਕਰਕੇ ਹਰਦੀਪ ਸਿੰਘ ਦੀ ਫਰਨੀਚਰ ਦੀ ਦੁਕਾਨ ਆ ਉਹਨਾਂ ਦੇ ਉੱਤੇ ਅੱਗ ਲੱਗੀ ਉਹਨਾਂ ਦੇ ਘਰ ਤੇ ਵਾਵਾ ਅੱਗ ਲੱਗੀ ਚਲੋ ਉਹਨਾਂ ਦੇ ਬਚਾਅ ਹੋ ਗਿਆ ਆਪਣਾ ਜਾਨੀ ਨੀ ਇਨਸਾਨ ਨਹੀਂ ਹੋਇਆ ਪਰ ਉਹਨਾਂ ਦੇ ਅੱਗਾ ਵਾਵਾ ਕੱ ਲੱਗੀ ਹੋਈ ਹੈ ਤੇ ਉਹਨਾਂ ਦੀ ਮਾਦਾ ਵੀ ਜਿਹੜੀ ਆ ਉਹ ਵੀ ਹਸਪੀਟਲ ਐਡਮਿਟ ਹੋਣਾ ਤੇ ਹਰਦੀਪ ਸਿੰਘ ਜੀ ਐਡਮਿਟ ਹੋ ਵਾ ਬਾਕੀ ਨਿਆਣੇ ਨੂੰ ਨੇ ਜਿਹੜੇ ਆ ਉਹ ਆ ਗਏ ਬਾਹਰ ਕੱਢ ਲਏ ਉਹਨਾਂ ਨੇ ਬਾਕੀ ਨੁਕਸਾਨ ਕਾਫੀ ਹੋ ਗਿਆ ਜੀ ਨਾਲ ਤੇ ਕੀ ਕਾਰਨ ਤੇ ਅੱਗ ਲੱਗਣ ਦਾ ਇਹ ਬੱਤੀ ਬੰਦ ਹੋ ਗਏ ਬੱਤੀ ਜਦੋਂ ਬੰਦ ਹੋ ਗਿਆਈ ਉਦੋਂ ਪਟਾਕਾ ਪਿਆ ਉਦੋਂ ਸਰਕਟ ਸ਼ਾਰਟ ਹੋ ਗਿਆ ਬੱਤੀ ਦਾ ਉਦੋਂ ਅੱਗ ਲੱਗੀ ਹੈ 14 ਇਨਸਾਨ ਹੋ ਗਿਆ ਤੇ ਕਿੰਨਾ ਕੁ ਮਹਿੰਗੀ ਨੁਕਸਾਨ ਕੰਨਾਂ ਹੋ ਗਿਆ ਮਹਿੰਗੀ ਨੁਕਸਾਨ ਉਹਦਾ ਘੱਟੋ ਘਾਟ 20-25 ਲੱਖ ਰੁਪਏ ਦਾ ਖਾਨ ਹੋ ਗਿਆ ਸਾਰਾ ਕੁਝ ਸੜ ਗਿਆ ਨਾਲ ਘਰ ਦਾ ਵੀ ਇਨਸਾਨ ਹੋ ਗਿਆ ਜੋ ਫਰਨੀਚਰ ਵਗੈਰਾ ਸਾਰਾ ਕੁਝ ਸੜ ਗਿਆ ਨਾਲ ਤੇ ਕੀ ਮੰਗ ਕਰਦੇ ਹੋ ਮੰਗ ਪ੍ਰਸ਼ਾਸਨ ਨੂੰ ਕਰਦੇ ਆ ਵੀ ਇਹਨੇ ਮਤ ਕਰਨੀ ਚਾਹੀਦੀ ਹੈ ਗਰੀਬ ਦੀ ਜੋ ਜੀ ਜਿਹੜਾ ਇਹਨਾਂ ਕਹਿੰਦਾ ਫਾਇਦਰ ਗੱਦੀ ਘਟੀ ਜਿਹੜੀ ਆ ਸਿਗਾਰ ਬੰਦਮਰ ਕਿਉਂ ਨਹੀਂ ਚਾਹੀਦੀ ਆ ਇਹ ਵੀ ਬਹੁਤ ਲਾਜ਼ਮੀ ਆ ਤੇ ਬਾਕੀ ਬਾਕੀ ਸਾਰਾ ਪਤਾ ਹੀ ਆ ਵੀ ਇਨਸਾਨ ਬਹੁਤ ਜਿਆਦਾ ਹੋਇਆ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ